ਸੌ ਰੁਪਿਆ ਦੇਣਾ ਸੀ।
ਉਹ ਭੰਡਾ ਪਹਿਲਾਂ ਕਾਹਤੇ ਦੱਸਿਆ, ਲੁਕਾ ਮੈਨੂੰ ਕਿਤੇ ਵੇਖ ਹੀ ਨਾ ਲਵੇ।
ਹਾਂ,
ਉਹ ਭੰਡਾ, ਤੈਨੂੰ ਮੈਂ ਇੱਕ ਗੱਲ ਦੱਸਦਾ।
ਸੁਣਾ ਦੇ ਫਿਰ।
ਉਹ ਕੱਲ ਮੈਂ ਇੱਕ ਕੁੜੀ ਵੇਖੀ, ਐਕਟਿਵਾ ਤੇ ਜਾਂਦੀ ਸੀ, ਬੜੀ ਤੇਜ਼ ਜਾਂਦੀ ਸੀ, ਉਹ ਬੜੀ ਤੇਜ਼ ਜਾਂਦੀ ਸੀ।
ਕੁੜੀ ਵੇਖੀ, ਐਕਟਿਵਾ ਤੇ ਆਣ ਰਹੀ ਸੀ, ਬੜੀ ਤੇਜ਼ ਜਾਣ ਰਹੀ ਸੀ, ਬੜੀ ਤੇਜ਼ ਜਾਣ ਰਹੀ ਸੀ।
ਉਹਨੂੰ ਪੁਲਿਸ ਵਾਲੇ ਨੇ ਖਿਲਾਰ ਲਿਆ, ਕਹਿੰਦੇ ਕੁੜੀਏ ਖੜ ਜਾ, ਤੇਰੀ ਨੰਬਰ ਪਲੇਟ ਹੈ ਨਹੀਂ।
ਫੇਰ
ਉਹ ਕਹਿੰਦੀ ਅੰਕਲ ਜੀ ਪਾਸੇ ਹੋ ਜਾਓ, ਇਹਦੀਆਂ ਬ੍ਰੇਕਾਂ ਵੀ ਹੈ ਨਹੀਂ।
ਫਟੇ ਮੂੰਹ ਤੇਰੇ, ਫੇਰ ਕੀ ਹੋਇਆ?
ਉਹ ਅੱਗੇ ਇਹਨੂੰ ਖਿਲਾਰ ਲਿਆ, ਕਹਿੰਦੇ ਕੁੜੀਏ ਤੇਰਾ ਹੈਲਮਟ ਕਿੱਥੇ ਆ?
ਫੇਰ ਕਿੱਥੇ ਆ?
ਕਹਿੰਦੀ ਉਹ ਵੀ ਹੈ।
ਉਹ ਵੀ ਹੈ ਨਹੀਂ।
ਕਹਿੰਦੀ ਤੇਰੇ ਕਾਗਜ਼ ਕਿੱਥੇ ਆ?
ਕਿੱਥੇ ਆ?
ਕਹਿੰਦੀ ਉਹ ਵੀ ਹੈ।
ਉਹ ਵੀ ਹੈ ਨਹੀਂ, ਉਹ ਕੋਲ ਕੁਛ ਵੀ ਹੈ ਨਹੀਂ।
ਕੁਛ ਵੀ ਹੈ ਨਹੀਂ।
ਫੇਰ
ਉਹਦਾ ਚਲਾਨ ਹੋ ਗਿਆ ਦਸ ਹਜ਼ਾਰ ਦਾ।
ਦਸ ਹਜ਼ਾਰ ਦਾ ਚਲਾਨ ਹੋ ਗਿਆ, ਫੇਰ ਕੀ ਹੋਇਆ?
ਉਹ ਉਹਨੀ ਅੰਕਲ ਜੀ ਨੂੰ ਕਹਿੰਦੀ ਅੰਕਲ ਜੀ ਠੀਕ ਠੀਕ ਲਗਾ ਲਓ, ਆਗੇ ਵੀ ਯਹੀਂ ਸੇ ਚਲਾਨ ਕਟਾਤੀ ਹੂੰ।
ਉਹ ਫਟੇ ਮੂੰਹ ਤੇਰੇ। ਉਹ ਭੰਡਾ, ਤੂੰ ਰਮਾਇਣ ਵੇਖੀ? ਰਮਾਇਣ?
ਉਹ ਆਹੋ ਵੇਖੀ ਆ।
ਚੱਲ ਇੱਕ ਸਵਾਲ ਪੁੱਛਦਾ।
ਲੈ ਪੁੱਛ ਲੈ ਸਵਾਲ ਕਰ ਲੈ ਰਾਂਝਾ ਰਾਜੀ ਆ।
ਰਾਵਣ ਨੂੰ ਕਿਹਨੇ ਮਾਰਿਆ ਸੀ?
ਉਹ ਰਾਵਣ ਨੂੰ?
ਹਾਂ।
ਮੈਨੂੰ ਭੰਡਾ ਸਹੁੰ ਲੱਗੇ ਮੇਰੇ ਵੱਡਿਆਂ ਭੰਡਾ ਦੀ, ਮੈਂ ਰਾਵਣ ਨੂੰ ਹੱਥ ਵੀ ਨਹੀਂ ਸੀ ਲਾਇਆ। ਉਹ ਭੰਡਾ ਮੇਰੇ ਤੇ ਦੋਸ਼ ਨਾ ਲਾਵੀਂ।
ਲਾਹਨਤੀਆ, ਤੇਰੀ ਗੱਲ ਨਹੀਂ ਕੀਤੀ, ਰਾਵਣ ਨੂੰ ਰਾਮ ਜੀ ਨੇ ਮਾਰਿਆ ਸੀ।
ਤਾਂ ਭੰਡਾ ਐਵੇਂ ਦੱਸ ਨਾ ਕਿ ਉਹ ਰਾਵਣ ਦੀ ਗੱਲ ਕਰਦਾ, ਮੈਨੂੰ ਤਾਂ ਡਰਾ ਹੀ ਛੱਡਿਆ।
ਹਾਂ ਹਾਂਜੀ,
ਅੱਲਾ ਵੀ ਜਜਮਾਨੇ ਮੇਰੇ ਯਾਰ ਦੀ ਸੁਣ।
ਸੁਣਾ ਦਿਓ।
ਪਿੱਛੇ ਜੇ ਮੇਰੇ ਘਰ ਚਲ ਗਿਆ,
ਆਹੋ ਆਇਆ ਸੀ, ਬਿਸਕੁਟ ਖਾ ਕੇ ਗਿਆ।
ਇਹਦੀ ਭੈਣ ਉੱਤੇ ਬਿੱਲੀ ਨਵਾ ਰਹੀ ਆ।
ਬਿੱਲੀ ਨਵਾਣ ਰਹੀ ਸੀ,
ਮੈਂ ਇਹਦੀ ਭੈਣ ਨੂੰ ਕਿਹਾ ਭੈਣੇ ਬਿੱਲੀ ਨਹੀਂ ਨਵਾਈ ਦੀ, ਬਿੱਲੀ ਨਵਾਈ ਤੇ ਮਰ ਜਾਂਦੀ ਏ।
ਮਰੀ ਜਾਂਦੀ ਏ,
ਜਦੋਂ ਮੈਂ ਬਾਹਰ ਆ ਕੇ ਵੇਖਿਆ ਬਿੱਲੀ ਉੱਥੇ ਮਰੀ ਪਈ।
ਮਰੀ ਵੀ। ਫੇਰ
ਮੈਂ ਇਹਦੀ ਭੈਣ ਨੂੰ ਕਿਹਾ ਵੇਖਿਆ ਨਾ ਭੈਣੇ ਮਰ ਗਈ ਨਾ ਬਿੱਲੀ।
ਫੇਰ
ਇਹਦੀ ਭੈਣ ਮੋਰੇ ਕਹਿੰਦੀ ਆ ਨਵਾਏ ਤੇ ਥੋੜੀ ਮਰੀ, ਇਹ ਤਾਂ ਜਦੋਂ ਨਵਾ ਕੇ ਨਚੋੜੀ ਉਦੋਂ ਮਰੀ ਏ, ਨਚੋੜੇ ਤੇ ਮਰੀ ਏ।
ਫੇਰ ਕਿਵੇਂ ਮਰ ਗਈ? ਉਹ ਬੇਟਾ ਮੂੰਹ ਤੇਰੇ, ਚੱਲ ਲਾਹਨਤੀਆ, ਆ ਚੁੱਪ ਕਰ ਭੰਡਾ।
ਉਹ ਬਸ ਕਰ ਭੰਡਾ,
ਉਹ ਭੰਡਾ, ਤੈਨੂੰ ਪਤਾ ਮੈਂ ਕਿੰਨਾ ਦਲੇਰ ਆ?
ਤੂੰ ਕਿੰਨਾ ਕੁ ਦਲੇਰ?
ਉਹ ਤੈਨੂੰ ਪਤਾ ਮੈਂ ਕਿੰਨਾ ਦਲੇਰ ਆ?
ਓ ਚੁੱਪ ਕਰ ਭੰਡਾ, ਤੂੰ ਤੇ ਦਲੇਰ।
ਉਹ ਤੈਨੂੰ ਪਤਾ ਮੈਂ ਕਿੰਨੇ ਕੰਪੀਟੀਸ਼ਨ ਜਿੱਤੇ ਆ?
ਉਹ ਕਿਹੜਾ ਜਿੱਤਿਆ ਤੂੰ ਕੰਪੀਟੀਸ਼ਨ?
ਉਹ ਸਾਡੇ ਪਿੰਡ ਹੋਇਆ ਕਿ ਚੂਹੇ ਫੜਨ ਦਾ ਕੰਪੀਟੀਸ਼ਨ, ਲੋਕਾਂ ਨੇ ਵੱਡੇ ਵੱਡੇ ਚੂਹੇ ਫੜੇ ਤੇ ਵੱਡੇ ਵੱਡੇ ਇਨਾਮ ਜਿੱਤੇ।
ਅੱਛਾ, ਤੇ ਤੂੰ ਕੀ ਕੀਤਾ?
ਉਹ ਭਰਾਵਾ, ਮੈਂ ਚੂਹਾ ਫੜਿਆ, ਮੇਰੇ ਪੈ ਗਈ ਕੁੱਟ।
ਉਹ ਬਾਤੇ
ਮੈਂ ਨਾਸਾਂ ਦਾ ਚੂਹਾ ਕੱਢ ਕੇ ਫੜਾਤਾ ਈ।
ਆ ਬੇਟੇ ਮੈਂ ਤੇਰੇ ਭੰਡਾ ਕਰਤੀ ਨਾ ਉਹੀ ਗੱਲ।
ਆ ਸੁਣਾ ਦਿਓ।
ਆ ਲਓ ਵੀ ਜਮਾਨੇ ਮੇਰੇ ਯਾਰ ਦੀ ਸੁਣ ਲਓ, ਇਹਨਾਂ ਦਾ ਸਾਰਾ ਟੱਬਰ ਹੀ ਚੋਰਾਂ ਦਾ ਹੈ। ਆ ਪਿੱਛੇ ਜੇ ਇਹਨੂੰ ਡਾਕੂ ਬਣਨ ਦਾ ਸ਼ੌਂਕ ਪੈ ਗਿਆ, ਇਹਨੇ ਸੜਕ ਤੇ ਜਾ ਕੇ ਇੱਕ ਸੌ ਅੱਠ ਐਂਬੂਲੈਂਸ ਘੇਰ ਲਈ।
ਚੋਰਾਂ ਦਾ ਘੁੰਮਣ ਦਾ ਕਿਆ ਚੜੇ, ਇੱਕ ਸੌ ਅੱਠ ਐਂਬੂਲੈਂਸ ਘੇਰ ਲਈ।
ਉਹਨੂੰ ਜਾ ਕੇ ਕਹਿੰਦਾ ਕਰ ਦੇ ਜੋ ਕੁਝ ਹੈਗਾ।
ਫੇ ਕੀ ਕਢਾਇਆ ਮੈਂ?
ਉਹਨਾਂ ਨੇ ਲਾਸ਼ ਕੱਢ ਕੇ ਮੋਢੇ ਤੇ ਟੰਗ, ਕਹਿੰਦੇ ਲੈ ਜਾ ਖਜ਼ਾਨਾ, ਉਹ ਵੱਡਾ ਖਜ਼ਾਨਾ ਜਿਹੜਾ ਮੋਰ ਬਣਿਆ ਫਿਰਦਾ।
ਫਟੇ ਮੂੰਹ ਤੇਰੇ। ਅੱਛਾ ਪਕੜ ਲਾਹਨਤੀਆ, ਅੱਛਾ ਪਕੜ ਲਾਹਨਤੀਆ। ਆ ਲੋ ਵਿੱਚ ਜਮਾਨਾ, ਤੁਹਾਨੂੰ ਵੱਡੇ ਅਕਲਮੰਦ ਦੀ ਗੱਲ ਸੁਣਾਵਾਂ।
ਉਹ ਸੁਣਾ ਦੇ ਫਿਰ।
ਇਹਨਾਂ ਦੇ ਇੱਕ ਦਿਨ ਪਿੰਡ ਲੱਗ ਗਈ ਅੱਗ,
ਉਹ ਸਾਡੇ ਬਣ ਲੱਗੀ ਅੱਗ,
ਇਹਨੇ ਮਾਰੀ ਅੱਗ ਤੇ ਛਾਲ, ਕੱਢ ਲਿਆ ਚਾਰ ਬੰਦੇ।
ਮੈਂ ਮਾਰੀ ਅੱਗ ਚ ਛਾਲ, ਚਾਰ ਬੰਦੇ ਕੱਢ ਲਿਆ।
ਉਹ ਇਹਨੇ ਬੰਦੇ ਕਾਹਦੇ ਕੱਢੇ, ਇਹਦੇ ਪੈ ਗਏ ਛਿੱਤਰ, ਪਤੰਦਰ ਅੱਗ ਬੁਝਾਉਣ ਵਾਲੇ ਕੱਢ ਲਿਆ ਈ।
ਉਹ ਚੁੱਪ ਕਰ ਬੰਦਾ, ਤੈਨੂੰ ਹੱਲੇ ਵੀ ਚੇਤਾ ਏ।
ਯਾਰਾਂ ਦੇ ਛਿੱਤਰ ਵੇ ਬੋਲਦੇ ਥੋੜੀ ਆ,
ਉਹ ਚੁੱਪ ਕਰ ਬੰਦਾ, ਪੋਲਾਂ ਨਾ ਖੋਲੀ ਜਾ।
ਮੈਂ ਤਾਂ ਖੋਲੂੰਗਾ।
ਇਹ ਆਪਾਂ ਨੂੰ ਸੁਣਨਾ, ਇਹਨਾਂ ਨੂੰ ਕਿਸੇ ਆਣੀ ਗੱਲ ਹੀ ਸੁਣਾ।
ਉਹ ਭੰਡਾ, ਮੈਨੂੰ ਇੱਕ ਬੋਲੀ ਜ਼ੋਰ ਕੀ ਆਈ ਆ।
ਇਹ ਤੋਂ ਪਹਿਲਾਂ ਬੋਲੀ ਸੁਣਾ ਲਾ।
ਉਹ ਬਾਰੀ ਬਰਸੀ ਕੱਢਣ ਗਿਆ ਸੀ, ਖੱਟ ਕੇ ਲਿਆਂਦੀ ਲੋਈ।
ਉਹ ਵਾਹ ਬਈ ਵਾਹ, ਖੱਟ ਕੇ ਲਿਆਂਦੀ ਲੋਈ।
ਉਹ ਬਾਰੀ ਬਰਸੀ ਕੱਢਣ ਗਿਆ ਸੀ, ਖੱਟ ਕੇ ਲਿਆਂਦੀ ਲੋਈ, ਕਾਲੇ ਜਿਹਾ ਮੂੰਹ ਵਾਲਿਆ ਤੇ ਤੋਂ ਬਾਰ੍ਹਵੀਂ ਪਾਸ ਨਾ ਹੋਈ।
ਉਹ ਚੁੱਪ ਕਰ ਭੰਡਾ, ਇੰਨੇ ਸੋਹਣੇ ਸੁਣਾ ਕੇ ਭੰਡ ਨੂੰ ਤਾਂ ਕਾਲਾ ਕਹਿ ਗਿਆ।
ਮਾਮਾ ਕਾਲਾ ਹੀ ਆ, ਮੈਂ ਤਾਂ
ਨਾਲੇ ਤੈਨੂੰ ਕਿਹਾ ਨਾ ਪੋਲਾ ਨਾ ਖੋਲ।
ਇਹ ਆਪਾਂ ਨੂੰ ਸੁਣਨਾ, ਇਹਨਾਂ ਨੂੰ ਕੋਈ ਚੱਜ ਦੀ ਗੱਲ ਸੁਣਾ।
ਸੁਣਾ ਦਈਏ।
ਚੱਲ ਮੈਂ ਸੁਣਾਣਾ।
ਤੂੰ ਸੁਣਾ ਦੇ।
ਉਹ ਭੰਡਾ, ਆਪਾਂ ਨੂੰ ਨਸ਼ੇ ਨਹੀਂ ਕਰਨੇ ਚਾਹੀਦੇ।
ਨਸ਼ੇ ਨਹੀਂ ਕਰਨੇ ਚਾਹੀਦੇ।
ਨਸ਼ਿਆਂ ਨੇ ਪੰਜਾਬ ਦਾ ਬੇੜਾ ਬਿਠਾ ਉਹ ਨਸ਼ਾ ਦਾ ਖਹਿੜਾ ਇਹ ਕੋੜ ਦੇਸ਼ ਚੋਂ ਨਸ਼ਿਆਂ ਨੇ ਗੱਭਰੂ ਗੋਰੇ ਰੰਗ ਹੋ ਗਏ।
ਬੇੜਾ ਬਿਠਾਤਾ। ਛੱਡ ਵੀਰ ਨਾ। ਕੱਟ ਵੀਰ ਨਾ। ਗਾਲੇ ਨੇ। ਕਾਲੇ ਨੇ।
ਇਹ ਕੋੜ ਦੇਸ਼ ਚੋਂ ਨਸ਼ਿਆਂ ਦਾ ਖਹਿੜਾ ਛੱਡ ਵੀਰ ਨਾ, ਨਸ਼ਿਆਂ ਦਾ ਖਹਿੜਾ ਛੱਡ ਵੀਰ ਨਾ।
ਕੱਟ ਵੀਰ ਨਾ।
ਧੰਨਵਾਦ।